ਧੰਨ ਧੰਨ
ਸਤਿਗੁਰੂ ਤੇਰਾ ਹੀ ਆਸਰਾ।
ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ ਔਰ ਸੰਗਤ ਨੂੰ ਦਰਸ਼ਨ ਕਰਨਾ ਸ਼ੁਰੂ ਕਰਨ।
ਜੋ ਹੁਕਮ ਜੀ।
ਠੀਕ ਹੈ, ਔਰ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ।
ਠੀਕ ਹੈ ਮਹਾਰਾਜ ਜੀ।
ਠੀਕ ਹੈ?
ਠੀਕ ਹੈ।
ਸੇਵਾ ਭਾਵਨਾ ਦੇ ਨਾਲ।
ਠੀਕ ਹੈ।
ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ, ਭਜਨ ਬੰਦਗੀ ਹੈਗੀ ਹੈ।
ਠੀਕ ਹੈ। ਠੀਕ ਹੈ।
ਆਪਾਂ ਜਿਹੜੇ ਵਿਛੜੇ ਹੈ, ਉਹਨਾਂ ਨੂੰ ਵੀ ਪ੍ਰੇਮ ਔਰ ਪਿਆਰ ਦੇ ਨਾਲ ਵਾਪਸ ਲਿਆਉਣਾ ਹੈਗਾ। ਠੀਕ ਹੈ, ਔਰ ਇਕੱਠੇ ਹੋ ਕੇ
ਠੀਕ ਹੈ ਜੀ।
ਆਪਾਂ ਸੇਵਾ ਵਿੱਚ ਲੱਗਣਾ।